ਘਰੋਂ ਆਪਾਂ ਨਿਕਲੇ ਸੀ ਜੋਬ ਵਾਸਤੇ ਅੱਜ। ਸੋ ਜੋਬ ਤੇ ਜਾਣ ਲਈ ਪਹਿਲਾਂ ਸੈਵਨ ਇਲੈਵਨ ਰੁਕੇ ਆਪਾਂ, ਉੱਥੋਂ ਲਈ ਆਪਾਂ ਜੀ ਕੌਫੀ। ਕੌਫੀ ਆਪਾਂ ਰੈਗੂਲਰ ਪੀਵਾਂਗੇ। ਸੋ ਰੈਗੂਲਰ ਆਪਾਂ ਲਵਾਂਗੇ ਜੀ flat white. So flat white without sugar, water ਥੋੜ੍ਹਾ ਜਿਹਾ ਐਡ ਕਰਕੇ ਆਪਾਂ ਉਹਦੇ 'ਤੇ ਲਾ ਲੈਣੀ ਜੀ ਲਿਡ। ਲਿਡ ਵੈਸੇ ਔਖੀ ਲੱਗੀ ਕਿਉਂਕਿ ਇੱਕ ਇੱਕ ਹੱਥ 'ਚ ਮੋਬਾਈਲ ਸੀਗਾ ਅਤੇ ਇੱਕ ਹੱਥ ਨਾਲ ਆਪਾਂ ਲਿਡ ਲਾ ਰਹੇ ਸੀ। ਸੋ ਗੱਡੀ 'ਚ ਪਹੁੰਚ ਕੇ ਆਪਾਂ ਦੇਖਿਆ ਜੀ ਥੋੜ੍ਹਾ ਬਹੁਤਾ ਵਿਜੇ ਮਾਲਿਆ ਦਾ ਪੋਡਕਾਸਟ। ਸੋ ਕਾਫੀ ਲੰਬਾ ਪੋਡਕਾਸਟ ਹੈ। ਨਾਲ ਆਪਾਂ ਕੀਤੀ ਜੀ ਕੌਫੀ ਇੰਜੋਏ। ਸੋ ਕੌਫੀ ਪੀਣ ਤੋਂ ਬਾਅਦ ਆਪਾਂ ਨਿਕਲ ਗਏ ਜੀ ਡਰਾਈਵ ਕਰਕੇ ਫਿਰ ਕੰਮ ਵੱਲ ਨੂੰ। ਸੋ ਕੰਮ 'ਤੇ ਪਹੁੰਚਦੇ ਹੀ ਕੌਫੀ ਆਪਣੇ ਕੋਲ ਡੋਰ ਵੱਜ ਕੇ ਡੁੱਲ ਗਈ ਸਾਰੀ। ਸੋ ਕਾਂਡ ਹੋ ਗਿਆ। ਚਲੋ ਕੌਫੀ ਤਾਂ ਡੁੱਲ ਗਈ, ਹੁਣ ਆਪਾਂ ਅੰਦਰ ਚੱਲਦੇ ਹਾਂ ਕੰਮ 'ਤੇ। ਇਹ ਆਪਣਾ ਟਿਫਨ ਹੈਗਾ ਜੀ ਲੰਚ। ਸੋ ਇੱਧਰ ਉੱਧਰ ਦੇਖਿਆ, ਸਾਰੇ ਪਾਰਟੀਸਪੈਂਟ ਹਾਲੇ ਸੁੱਤੇ ਹੋਏ ਸੀਗੇ। ਸੋ ਆਪਾਂ ਬੈਠ ਕੇ ਜਦੋਂ ਉੱਠਣਗੇ ਫਿਰ ਉਹਨਾਂ ਨੂੰ ਬ੍ਰੇਕਫਾਸਟ ਵਗੈਰਾ ਰੈਡੀ ਕਰਕੇ ਦੇਵਾਂਗੇ। ਸੋ ਸੋ ਲੰਚ ਟਾਈਮ ਹੋ ਗਿਆ ਸੀ। ਪ੍ਰਸ਼ਾਦੇ ਆਪਾਂ ਗਰਮ ਕਰ ਲਏ ਜੀ ਡਾਇਰੈਕਟ ਗੈਸ 'ਤੇ ਹੀ। So I know it's not safe, ਪਰ ਫਿਰ ਵੀ ਆਪਾਂ ਗਰਮ ਕਰ ਲਏ। ਸੋ ਇੱਕ ਬੰਨੇ ਆਪਾਂ ਦਾਲ ਮਾਈਕ੍ਰੋਵੇਵ ਚਲਾਈ ਹੋਈ ਸੀ, ਦਾਲ ਹੋ ਗਈ ਜੀ ਗਰਮ। So it's ready now. So ਦਾਲ ਆ ਗਏ ਜੀ, ਪ੍ਰਸ਼ਾਦੇ ਆ ਗਏ, ਪਿਆਜ਼, ਅਚਾਰ ਤੇ ਦਹੀਂ ਆਪਾਂ ਅੱਜ ਲੈ ਕੇ ਆਏ ਸੀ। ਉਸ ਤੋਂ ਬਾਅਦ ਆਪਾਂ ਅੱਗੇ ਚਲੇ ਗਏ ਜੀ, ਚਾਹ ਲੈ ਕੇ ਆਏ ਬਾਜ਼ਾਰ ਜਾ ਕੇ। ਸੋ ਕਾਫੀ ਸਵੇਰੇ ਕਾਂਡ ਹੋ ਗਿਆ ਸੀ। ਸੋ ਸ਼ਿਫਟ ਹੋ ਗਈ ਜੀ ਐਂਡ। ਹੁਣ ਆਪਾਂ ਜਾ ਰਹੇ ਹਾਂ ਆਪਣੀ ਗੱਡੀ ਵੱਲ ਨੂੰ। ਸੋ ਚੱਲਦੇ ਹਾਂ ਜੀ ਘਰ ਵੱਲ ਨੂੰ। ਸੋ ਵਿਊ ਹੁਣ ਤੁਹਾਨੂੰ ਚੈੱਕ ਕਰਾਉਂਦੇ ਹਾਂ, ਬਹੁਤ ਹੀ ਵਧੀਆ ਨਜ਼ਾਰਾ, ਵਿਊ ਘੈਂਟ ਸੀਗਾ ਅੱਜ ਬਾਹਰ ਦਾ। ਸੋ ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਸੀਗਾ ਨਾਲ ਨਾਲ। So see you in next vlog. Thank you so much for watching.